ਬੜੀ ਖੁਸ਼ੀ ਵਾਲਾ ਦਿਨ ਆ ਅੱਜ। ਅੱਜ ਹੈਗਾ Lohri ਦਾ ਤਿਉਹਾਰ ਤੇ ਬੱਚੇ ਸਵੇਰੇ ਹੋ ਕੇ ਤਿਆਰ ਆਪਣੇ ਘਰ ਆ ਗਏ ਨੇ Lohri ਮੰਗਣ ਵਾਸਤੇ। ਤੇ ਮੈਂ ਇਹਨਾਂ ਨੂੰ ਕਿਹਾ ਕਿ ਪਹਿਲਾਂ ਤੁਸੀਂ ਸੁਣਾਓ ਮੈਨੂੰ Lohri ਵਾਲੇ ਗੀਤ ਤੇ ਫਿਰ ਤੁਹਾਨੂੰ ਦੇਵਾਂਗੇ ਆਪਾਂ Lohri.
Lohri ਵੀ Lohri, ਕੱਟੇ ਦੀ ਪੂਛ ਮਰੋੜੀ, ਕੱਟਾ ਗਿਆ ਨੱਠ, ਸੱਠ ਰੁਪਈਏ ਘੱਟ, ਸੱਠਾਂ ਦੀ ਏ ਬੋਰੀ, ਬੋਰੀ ਵਿੱਚ ਕੱਖ, ਕੱਢ ਰੁਪਈਏ ਲੱਖ। ਇੱਕ ਕੁੜੀ ਡੈਕ, ਡੈਕ ਵਿੱਚ ਰੀਲ, ਰੀਲ ਵਿੱਚ ਗਾਣੇ, ਪਾ ਮਾਈ ਦਾਣੇ। ਇੱਕ ਕੁੜੀ ਦੇ ਲੰਬੇ ਵਾਲ, ਗੁੱਤਾ ਕਰਦੀ ਫੁੱਲਾਂ ਨਾਲ, ਫੁੱਲ ਹੋ ਗਏ ਚੋਰੀ, ਦੇ ਮਾਈ Lohri. ਸਾਗ ਬਈ ਸਾਗ, ਸਾਗ ਬੜਾ ਸਵਾਦ, ਸਾਗ ਏ ਮੁੱਕ, ਦੇ ਬੀਬੀ ਦਾਣਿਆਂ ਦੀ ਬੁੱਕ।
ਸਾਡੇ ਪਿੰਡ ਜਿਨ੍ਹਾਂ ਦੇ ਘਰ Lohri ਸੀ, ਉਹਨਾਂ ਨੇ ਪਿੰਡ ਦੇ ਘਰ ਘਰ ਜਾ ਕੇ ਮੂੰਗਫਲੀ, ਰੇੜੀਆਂ ਤੇ ਲੱਡੂ ਵੰਡੇ। ਇਸ ਖੁਸ਼ੀਆਂ ਵਾਲੇ ਦਿਨ ਇਹ ਮਾਹੌਲ ਪਿੰਡ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ। ਘਰ ਦੀਆਂ ਬੀਬੀਆਂ ਦੇ ਨਾਲ ਪਿੰਡ ਦੀਆਂ ਬੀਬੀਆਂ ਤੇ ਰਿਸ਼ਤੇਦਾਰ ਵੀ ਉਹਨਾਂ ਦੇ ਵਿੱਚ ਸ਼ਾਮਲ ਹੁੰਦੀਆਂ ਨੇ Lohri ਵੰਡਣ ਲਈ। ਫਿਰ ਰਾਤ ਦੇ ਵਕਤ ਜਿਨ੍ਹਾਂ ਦੇ ਘਰ Lohri ਸੀ, ਉਹਨਾਂ ਦੇ ਘਰ Lohri ਬਾਲੀ ਤੇ ਸੇਕੀ ਤੇ ਨਾਲੇ ਮਨਾਏ ਪੂਰੇ ਜਸ਼ਨ ਤੇ ਪਾਏ ਪੂਰੇ ਭੰਗੜੇ ਤੇ ਆਪਾਂ ਕੀਤਾ ਪੂਰਾ ਇੰਜੋਏ। ਤੇ ਪੂਰੀ ਰਾਤ ਆਪਣਾ ਗਿਆ ਮਾਹੌਲ ਨੱਚਣ ਟੱਪਣ ਦੇ ਨਾਲ ਨਾਲ ਤੇ ਪੂਰੀਆਂ ਖੁਸ਼ੀਆਂ ਮਨਾਈਆਂ ਆਪਾਂ ਆਪਣੇ ਰਿਸ਼ਤੇਦਾਰਾਂ ਨਾਲ ਤੇ ਆਪਣੇ ਪਿੰਡ ਦੇ ਲੋਕਾਂ ਦੇ ਨਾਲ। ਤੇ ਫਿਰ ਅੱਗੇ ਤੋਂ ਮੇਰੀਆਂ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ Subscribe ਤੇ ਇਸ ਵੀਡੀਓ ਨੂੰ Like ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਅੱਗੇ ਤੋਂ ਇੱਕ ਹੋਰ ਇਹੋ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਫਿਰ ਬਾਏ ਬਾਏ। ਰੁਕੋ ਰੁਕੋ ਰੁਕੋ, ਜਿਨ੍ਹਾਂ ਦੇ ਘਰ Lohri ਸੀ ਉਹਨਾਂ ਨੇ ਬਾਅਦ ਵਿੱਚ ਚਲਾਈ ਆਤਿਸ਼ਬਾਜ਼ੀ, ਜਿਹੜਾ ਕਿ ਰਾਤ ਨੂੰ ਮਾਹੌਲ ਹੋਰ ਵੀ ਵਧੀਆ ਕਰਦਾ। ਤੇ ਤੁਹਾਨੂੰ ਮੈਂ ਦਿਖਾਉਣਾ ਹੈਗਾ ਆਤਿਸ਼ਬਾਜ਼ੀ ਦੇ ਕੁਝ ਸੀਨ।